ਤੁਸੀਂ ਦੇਖ ਰਹੇ ਹੋ INDIA PUNJAB NEWS TV. ਮਜ਼ਦੂਰ ਮੁਕਤੀ ਮੋਰਚਾ ਅਜ਼ਾਦ ਪੰਜਾਬ ਮਾਝਾ ਖੇਤਰ ਦੇ ਇਨਚਾਰਜ ਮਨਜੀਤ ਰਾਜ ਦੀ ਪ੍ਰਧਾਨਗੀ ਹੇਠ ਰੋਸ ਪ੍ਰਦਰਸ਼ਨ ਕੀਤਾ ਗਿਆ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਮਾਝਾ ਖੇਤਰ ਦੇ ਇਨਚਾਰਜ ਮਨਜੀਤ ਰਾਜ ਦੀ ਪ੍ਰਧਾਨਗੀ ਹੇਠ ਬਟਾਲਾ ਦੇ ਗਾਂਧੀ ਚੌਂਕ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਨਾਅਰੇਬਾਜ਼ੀ ਕੀਤੀ ਗਈ। ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਅੱਜ ਗਰੀਬ ਪਰਿਵਾਰਾਂ ਦੀਆਂ ਔਰਤਾਂ ਵੱਖ-ਵੱਖ ਕਰਜ਼ੇ ਦੀ ਦਲਦਲ ਵਿੱਚ ਫਸੀਆਂ ਹੋਈਆਂ ਹਨ, ਇਹਨਾਂ ਦਾ ਕਰਜ਼ਾ ਮੁਆਫ ਕੀਤਾ ਜਾਵੇ। ਇਸ ਤੋਂ ਬਾਅਦ ਮਜ਼ਦੂਰ ਮੁਕਤੀ ਮੋਰਚਾ ਅਜ਼ਾਦ ਪੰਜਾਬ ਮਾਝਾ ਖੇਤਰ ਦੇ ਇਨਚਾਰਜ ਮਨਜੀਤ ਰਾਜ ਅਤੇ ਸੂਬਾ ਪ੍ਰਧਾਨ ਭਗਵੰਤ ਸਿੰਘ ਸਮਾਉ ਕਿਹਾ ਕਿ ਜੇਕਰ ਸਰਕਾਰ ਨੇ ਮੰਗਾਂ ਨਾ ਮੰਨੀਆਂ ਤਾਂ ਸਤਾਈ ਦਸੰਬਰ ਡੀਸੀ ਦਫ਼ਤਰ ਗੁਰਦਾਸਪੁਰ ਅਤੇ ਤੀਹ ਦਸੰਬਰ ਅੰਮ੍ਰਿਤਸਰ ਡੀਸੀ ਦਫ਼ਤਰ ਅੱਗੇ ਧਰਨਾ ਲਾਇਆ ਜਾਵੇਗਾ ਅਤੇ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ।
ਪਰ ਸਾਡੇ ਵੱਲ ਵੀ ਵੇਖੋ ਕਿ ਬੇਜ਼ਮੀਨੇ ਲੋਕਾਂ ਦੇ ਨਾਲ, ਕਿਰਤੀ ਲੋਕਾਂ ਦਾ ਕਿੰਨਾ ਵੱਡਾ ਭਗਵੰਤ ਮਾਨ ਸਰਕਾਰ, ਮੋਦੀ ਸਰਕਾਰ ਜਿਹੜੀ ਧੋਖਾ ਕਰ ਰਹੀ ਆ। ਆ ਤਿੰਨ ਸੌ ਤਿੰਨ ਹਜ਼ਾਰ ਰੁਪਏ ਤੇ ਕਿਹੜੀ ਜਨਾਨੀ ਜਿਹੜੀ ਸੌ ਰੁਪਏ ਜਿਹੜੀ ਹੈਗੀ ਸੌ ਬੰਦੇ ਦੀ ਰੋਟੀ ਬਣਾਏਗੀ? ਕਿਹੜੀ ਭੈਣ ਆ ਜਿਹੜੀ ਇਹਨਾਂ ਲੋਕਾਂ ਦਾ ਆਟਾ ਗੁੰਨੇਗੀ? ਉਹ ਸਰਕਾਰ ਜਿਹੜੀ ਨਿਕੰਮੀ ਆ ਤੇ ਅਸੀਂ ਸਰਕਾਰ ਨੂੰ ਚੈਲੰਜ ਚੈਲੰਜ ਕਰਕੇ ਜਾਂਦੇ ਆ ਅੱਜ ਕਿ ਅਸੀਂ ਬਹੁਤ ਗਿਣਤੀ ਦੇ ਵਿੱਚ ਲੋਕ ਇਕੱਠੇ ਨਹੀਂ ਹੋਏ, ਅਸੀਂ ਥੋੜੇ ਇਕੱਠੇ ਹੋਏ ਆ ਤੇ ਆਉਣ ਵਾਲੇ ਦਿਨ ਦੇ ਵਿੱਚ ਅਸੀਂ ਵੱਡਾ ਇਕੱਠ ਕਰਕੇ ਸਰਕਾਰ ਦੇ ਨੱਕ 'ਚ ਦਮ ਕਰਾਂਗੇ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਆਓ ਤੁਸੀਂ ਦੋ ਦੋ ਦੀਆਂ ਲੈਣਾ ਦੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣਾ ਵਾ। ਤੇ ਸਰਕਾਰ ਜਿਹੜੀ ਸੁੱਤੀ ਸਰਕਾਰ ਆ, ਇਹਨੂੰ ਜਗਾਉਣ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਸਰਕਾਰ ਨਿਕੰਮੀ ਭਗਵੰਤ ਮਾਨ ਸਰਕਾਰ ਬਣ ਗਈ, ਮੋਦੀ ਸਰਕਾਰ ਬਣ ਗਈ, ਕੁਝ ਵੀ ਜਿਹੜਾ ਹੱਲ ਨਹੀਂ ਸਾਡਾ। ਮਜ਼ਦੂਰ ਲੋਕ ਰੋ ਰਹੇ ਨੇ। ਭਗਵੰਤ ਮਾਨ ਸਾਹਿਬ ਆਪਣੀ ਐਸ਼ ਪ੍ਰਸਤੀ 'ਚ ਪਏ ਨੇ, ਉਹਨਾਂ ਨੂੰ ਕੁਝ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਆਓ ਤੁਸੀਂ ਦੋ ਦੋ ਦੀਆਂ ਲਾਈਨਾਂ ਦੇ ਵਿੱਚ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣਾ ਵਾ। ਤੇ ਸਰਕਾਰ ਜਿਹੜੀ ਸੁੱਤੀ ਸਰਕਾਰ ਆ, ਇਹਨੂੰ ਜਗਾਉਣ ਦੀ ਕੋਸ਼ਿਸ਼ ਕਰਨੀ ਹੈ, ਕਿਉਂਕਿ ਸਰਕਾਰ ਨਿਕੰਮੀ ਭਗਵੰਤ ਮਾਨ ਸਰਕਾਰ ਬਣ ਗਈ, ਮੋਦੀ ਸਰਕਾਰ ਬਣ ਗਈ, ਕੁਝ ਵੀ ਜਿਹੜਾ ਹੱਲ ਨਹੀਂ ਸਾਡਾ। ਮਜ਼ਦੂਰ ਲੋਕ ਰੋ ਰਹੇ ਨੇ। ਭਗਵੰਤ ਮਾਨ ਸਾਹਿਬ ਆਪਣੀ ਐਸ਼ ਪ੍ਰਸਤੀ 'ਚ ਪਏ ਨੇ, ਉਹਨਾਂ ਨੂੰ ਕੁਝ ਨਹੀਂ ਪਤਾ ਕਿ ਇਹਨਾਂ ਲੋਕਾਂ ਦਾ ਵੀ ਜਿਹੜਾ ਖਿਆਲ ਰੱਖਣਾ। ਇਸ ਕਰਕੇ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਤੁਸੀਂ ਐਸਡੀਐਮ ਸਾਹਿਬ ਕੋਲ ਜਾਣਾ ਮੈਂ ਮੰਗ ਪੱਤਰ ਲੈ ਕੇ, ਐਵੇਂ ਦੋ ਦੋ ਦੀਆਂ ਲਾਈਨਾਂ ਤੇ। ਧੰਨਵਾਦ।